अच्छा ए हाथ दी गद्दी कहंदे ने ये पंजाब च नहीं हुंदी है ना ये बहुत ਘੱਟ ਹੈ ना कारीगर इनਾਂ ਦੇ ਮਤਲਬ ਵੀ ਜਿਹੜੇ ਇਹਨਾਂ ਦੇ ਵੱਡੇ ਵੱਡੇਰੇ ਨੇ ਹਾਂ ਹਾਂ ਮਤਲਬ ਉਹ ਇਹਨਾਂ ਨੂੰ ਗਾਂਸ ਖਾਉਂਦੇ ਆ ਹੁਣ ਇਹ ਕਿਦਾਰੀ ਆ ਵੀ ਜਿਹੜੀ ਸ਼ਾਨ ਦੀ ਧਾਰ ਲਾਉਂਦੇ ਆ ਅੱਛਾ ਕੋਈ ਨਹੀਂ ਲਾਉਂਦਾ ਜੀ ਅੱਛਾ ਅੱਛਾ ਇੰਗਾਂ ਦੇ ਨਾਂ ਵੀ ਨਹੀਂ ਸੁਣਿਆ ਹਣਾ ਸ਼ਾਨ ਦੀ ਧਾਰ ਸ਼ਾਨ ਦੀ ਧਾਰ ਉਹ ਕੀ ਹੁੰਦੀ ਮਤਲਬ ਕਿਦਾਂ ਨਾ ਲਾਉਂਦੇ ਇਹ ਪਿਦਾ ਜੀ ਉਹ ਸਾਹ ਹੱਥ ਨਾਲ ਇਹਨਾਂ ਨੇ ਵੀ ਨਹੀਂ ਸਿੱਖਿਆ ਜੇ ਇਹਨਾਂ ਨੂੰ ਸਿਖਾਉਂਦੇ ਹੈ ਇਹਨਾਂ ਨੂੰ ਵੀ ਸਾਲ ਦੋ ਸਾਲ ਲੱਗ ਜਾਣੇ ਇਕੱਠੇ ਅੱਛਾ ਅੱਛਾ ਜੀ ਜਨਾ ਬਈ ਹਾਂ ਬਸ ਮਾਰੇ ਬਾਪੂ 25 ਸਾਲ ਲੱਗੇ ਸਿੱਖਣੇ ਨੂੰ 25 ਸਾਲ ਲੱਗੇ ਤੇ ਪਿਦਾ ਜੀ ਨੂੰ ਸਿੱਖਣ ਵਾਸਤੇ ਅੱਛਾ ਸਾਨ ਦੀ ਧਾਰ ਹਾਂ ਸਾਨ ਦੀ ਧਾਰ ਲਾਉਣ ਵਾਸਤੇ 25 ਸਾਲ ਮਤਲਬ ਵੀ ਇਹਨਾਂ ਨੂੰ ਲੱਗੇ ਸਿੱਖਣ ਵਾਸਤੇ ਦੇ ਪਿਦਾ ਜੀ ਤੇ ਹਜ਼ੂਰ ਸਾਹਿਬ ਜਦੋਂ ਵੀ ਆਪਣੇ ਇੱਥੇ ਤਕਸਾਲ ਤੇ ਤਕਸ਼ਨਾਣ ਹੁੰਦਾ ਵਾ ਇਹ ਸਾਰਾ ਪਰਿਵਾਰ ਮਰਮਾਵਾ ਜੀ ਵੀ ਜਾਂਦੇ ਨਾ ਹਾਂ ਇਹਨਾਂ ਦੇ ਮਾਤਾ ਜੀ ਹੁਣੇ ਸਾਰੇ ਸੇਵਾ ਤੇ ਜਾਂਦੇ ਸ਼ਾਸਤਰਾ ਦੀ ਬਹੁਤ ਮਤਲਬ ਵੀ ਨੋਲੇਜ ਇਹ ਮਤਲਬ ਕੀ ਇਹ ਸਾਨ ਦੀ ਧਾਰ ਕੀ ਅਲੱਗ ਕੀ ਹੁੰਦਾ ਇਹ ਚੀਜ਼ ਮਤਲਬ ਜਿਹੋ ਜੀ ਬਾਬਾ ਜੀ ਸ਼ਸਤਰ ਖਰਾਬ ਨਹੀਂ ਕਰਦਾ ਅੱਛਾ ਹਾਂਜੀ ਅੱਛਾ ਜਾਨ ਪੈ ਜਾਂਦੀ ਸ਼ਾਸਤਰ ਚ ਜਾਨ ਪੈ ਜਾਂਦੀ ਹੈ ਨਾਲੇ ਫਿਰ ਆਪਾਂ ਮਸ਼ੀਨ ਚ ਲਾਉਂਦੇ ਨਾ ਹਾਂਜੀ ਹਾਂਜੀ ਮਸ਼ੀਨ ਕੀ ਕਰਦੀ ਆਪਾਂ ਦਬਾਉਂਦੇ ਤੇ ਸ਼ਸਤਰ ਉਤਰ ਜਾਂਦਾ ਵਾ ਓਕੇ ਉਹ ਸ਼ਸਤਰ ਨਹੀਂ ਖੋਂਦਾ ਉਹ ਮਤਲਬ ਜਿੰਨੀ ਤਾਰ ਲੱਗਦੀ 19 ਲਾਉਂਦਾ ਉਹ ਜਵੇਂ ਆ ਜਿਹੜਾ ਲੱਥਿਆ ਨਾ ਆ ਵੇਖਿਓ ਇਹਦਾ ਆ ਵੇਖਿਓ ਇਹਦਾ ਇਹ ਹਾਂ ਲੱਥਾ ਇਹਦਾ ਆ ਵੇਖਿਓ ਸ਼ਸਤਰ ਜਿਹੜਾ ਇਹ ਮਸ਼ੀਨ ਨਾਲ ਆਇਆ ਲੱਥਾ ਨਾ ਵੇਖਿਓ ਇਹਦਾ ਇਸ ਨੂੰ ਗੱਦੀ ਕਰ ਸਕਦੇ ਆਪਾਂ ਕੌਣ ਕੱਟਦਾ ਹੈ ਹਲੋ ਪਹਿਲੇ ਮਸ਼ੀਨ ਮਾਰ ਲਈ ਵੜੀ ਨੂੰ ਹਾਂ ਇਹਨੂੰ ਕਰਨਾ ਪਗਦੀ ਅੱਛਾ ਇਹ ਹਰ ਕਰਵਾਏ ਨਾ ਜਿਹੜੇ ਮਸ਼ੀਨ ਨਾਲ ਇਦਾਂ ਹੋ ਜਾਂਦਾ ਨਾ ਮਸ਼ੀਨ ਨਾਲ ਕੀ ਹੁੰਦਾ ਪਪਾ ਜੀ ਪਤਾ ਵਾ ਹਾਂ ਮਸ਼ੀਨ ਕੀ ਕਰਦੀ ਹੈ ਲੋਹਾ ਖਾਂਦੀ ਹੈ ਅੱਛਾ ਜਿਹੜੀ ਹੱਥ ਦੀ ਕਰਦੀ ਉਹ ਨਹੀਂ ਖਾਂਦੀ ਉਹ ਲੋਹਾ ਨਹੀਂ ਖਾਂਦੀ ਉਹ ਸੱਤਰ ਦੀ ਉਮਰ ਬਤਾਉਂਦੀ ਹੈ ਅੱਛਾ ਇਹ ਆਪਾਂ ਆ ਵੇਖੋ ਆਪ ਆ ਖਾਲੀ ਮਿੱਟੀ ਮਿੱਟੀ ਕਰ ਦਈਏ ਖੱਜ ਹਾਂਜੀ ਹਾਂਜੀ ਇਸ ਅਸਤਰ ਨੇ ਖੋਂਦੀ ਵਾ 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 ਇੱਦਾਂ ਦਾ ਬੜਾ ਇੱਦਾਂ ਦਾ ਕਰੋ ਤਿਆਰ ਪੂਰਾ ਤੇਗਾ ਇੱਕ ਵੇ ਇੱਦਾਂ ਦਾ ਇੰਨਾ ਵੀ ਨੂੰ ਕੀ ਕਰ ਦੇਂਗਾ ਪੰਗੀਆਂ ਮੁੰਡੇ ਵਿਗਿਆ ਇਤਾਂ ਦਾ ਹੂੰ ਨਹੀਂ ਹੁੰਦੇ ਕਿਸੇ ਨੇ ਵੀ ਹਨਾ ਹਜੂਰ ਸਾਹਿਬ ਹਣਾ ਹੋਵੇ ਤੇ ਵੀਰ ਦਾ ਨਾਗੀ ਵੀਰ ਕਾਲੂ ਸਿੰਘ ਹੋਇਆ ਕਾਲੂ ਸਿੰਘ ਤੇ ਸ੍ਰੀ ਹਜੂਰ ਸਾਹਿਬ ਉਸੇ ਲਈ ਉਹ ਸਾਰੇ ਨੂੰ ਪਤਾ ਹੀ ਹੋਣਾ ਨਾ ਕਾਲੂ ਸਿੰਘ ਬਾਰੇ तकरीबन ਪਤਾ ਹੀ ਹੈ ਲੋਕਾਂ ਨੂੰ तकरीबन ਪਤਾ ਹੀ ਹੈ ਨਾ ਪਰ ਇਹ ਜਿਹੜੀ ਪੀੜ੍ਹੀ ਆ ਇਹਨਾਂ ਦੀ ਹਨਾ ਹਾਂ ਕਿ ਸਾਡੇ ਅੱਖਾਂ ਚ ਆਪਾਂ ਵੇਖੰਦੇ ਜੇ ਇਹਨਾਂ ਦੇ ਵੱਡੇ ਕਰਦੇ ਹੁਣ ਇਹ ਕਰਦੇ ਆ ਵੀ ਜਿਤਨਾ ਆਪਣਾ ਪੰਜਾਬ ਚ ਵੀ ਆਪਾਂ ਨੂੰ ਮਤਲਬ ਦੀ ਨੌਜਵਾਨਾਂ ਨੂੰ ਇਹ ਸਿਖੇ ਆਹ ਜਿਹੜੀ ਚੀਜ਼ ਆ ਬਹੁਤ ਡੀਪਲੀ ਆ ਆਪਾਂ ਇਹਨੂੰ ਨਾਰਮਲ ਸਮਝਦੇ ਆ ਪਰ ਇਹ ਜਿਹੜੀ ਚੀਜ਼ ਆ ਬਹੁਤ ਡੀਪਲੀ ਆ ਤੇ ਬੜੀ ਜ਼ਰੂਰੀ ਆ ਆਉਣ ਵਾਲੇ ਟਾਈਮ ਤੇ ਸਾਨੂੰ ਕਿਉਂਕਿ ਮਹਾਰਾਜ ਨੇ ਸਿੱਖਿਆ ਸਿਖਾਈਆਂ ਚੀਜ਼ਾਂ ਨੇ ਮਤਲਬ ਕਿੰਨੀ ਹੈਨਾ ਇਹਨਾਂ ਨੂੰ ਮਿਹਨਤ ਕਰਨੀ ਤੇ ਜਾਨ ਵੀ ਪੈਂਦੀ ਸ਼ਸਤਰ ਦੀ ਕਈਆਂ ਨੂੰ ਪਤਾ ਹੀ ਨਹੀਂ ਗੱਦੀ ਪਤਾ ਹੀ ਨਹੀਂ ਗੱਦੀ ਤਾਂ ਸੋਚੀ ਉਹਨਾਂ ਨੇ ਗੱਦੀ ਤੇ ਪੈ ਜੇ ਆਹ ਤਾਂ ਹੈਨਾ ਆਹ ਹੁੰਦੀ ਹੈ ਗੱਦੀ ਜਿੱਦ ਮਤਲਬ ਸ਼ਸਤਰ ਦੀ 5-7 ਸਾਲ ਤੇ ਲਾਈਫ ਵਾਝ ਜਾਂਦੀ ਉਹਦੀ ਮਤਲਬ ਵੀ ਇੱਕ ਜਿਹੜੀ ਵਧੀਆ ਉਹ ਤੇ ਜਿਹੜੀ ਫੋਨ ਦਾ ਜਿਹੜਾ ਉਹਦਾ ਪਾਵਰ ਆ ਉਹ ਸ਼ਸਤਰ ਬੋਲਦਾ ਆ ਕਿ ਵੀ ਆਹ ਮੈਂ ਓਕੇ ਹਾਂ ਤੁਹਾਨੂੰ ਸਹੀ ਗੱਲ 2 ਘੰਟੇ ਲੱਗਦੇ ਇੱਕ ਗੱਦੀ ਕਰਨ ਨੂੰ ਜੇ ਤਰਾ ਮਸ਼ੀਨ ਤੇ ਲਾਓ 10 ਮਿੰਟਾਂ ਸਾਫ ਹੋ ਜਾਂਦਾ ਸਾਰਾ ਕੁਝ ਕਿਉਂਕਿ ਮਸ਼ੀਨ ਦੇ ਉੱਤੋਂ ਝਾੜਨਾ ਤੇ ਲੋਹਾ ਢਾ ਦੇਣਾ ਜਿਹੜੀ ਹੱਥ ਦੀ ਗੱਦੀ ਆ ਇਹ ਮਤਲਬ ਹੱਥ ਨਾਲ ਕੱਲੀ ਕੱਲੀ ਚੀਜ਼ ਪ੍ਰੋਪਰ ਵੇਖ ਕੇ ਗੱਦੀ ਕਰਨੀ ਉਹਦੇ ਜੋਰ ਕੱਢਨੇ ਤੇ ਸਾਰਾ ਉਹਦਾ ਮਤਲਬ ਵੀ ਕਰਕੇ ਪਹਿਰਾ ਸ਼ੁੱਧ ਕਰਨਾ ਇਹ ਆ ਇੱਕ ਮਸ਼ੀਨ ਦੀ ਤੇ ਆ ਵੀਰ ਹੱਥ ਨਾਲ ਕਰਦੇ ਆ ਤੇ ਜਰੂਰ ਹੱਥ ਵਾਲਾ ਕਰਾਇਆ ਕਰੋ ਹਨਾ ਪ੍ਰਾਤਨ ਸ਼ਸਤਰਾਂ ਨੂੰ ਪ੍ਰਾਤਨ ਸ਼ਸਤਰਾਂ ਨੂੰ